ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਹੱਥ ਜੋੜ ਕੇ ਅਪੀਲ ਕਰਦੇ ਹਾਂ, ਪਾਣੀ ਦਾ ਜ਼ੋਰ ਵੱਧ ਰਿਹਾ ਹੈ ਤੇ ਕੱਲ ਨਾਲੋਂ ਮੇਰਾ ਖਿਆਲ ਦੋ ਢਾਈ ਫੁੱਟ ਪਾਣੀ ਜਿਹੜਾ ਹੋਰ ਉੱਪਰ ਆ ਚੁੱਕਾ ਤੇ ਹਜੇ ਵੀ ਪਿੱਛੋਂ ਪਾਣੀ ਮੇਰਾ ਖਿਆਲ ਪੈਂਹਠ ਹਜ਼ਾਰ ਕਿਊਸਕ ਪਾਣੀ ਹੋਰ ਛੱਡਿਆ ਜਾ ਰਿਹਾ, ਕਿਉਂਕਿ ਆਪਾਂ ਕੱਲ ਦੀ ਗੱਲ ਕਰ ਸਾਂ ਡੇਢ ਲੱਖ ਕਿਊਸਕ ਪਾਣੀ। ਇੱਕ ਕਿਊਸਕ ਪਾਣੀ ਦੇ ਵਿੱਚ ਜਿਹੜਾ ਹੈਗਾ ਵਾ ਢਾਈ ਹਜ਼ਾਰ ਅਠਾਈ ਹਜ਼ਾਰ ਲੀਟਰ ਪਾਣੀ ਜਿਹੜਾ ਇੱਕ ਕਿਊਸਕ 'ਚ ਆ ਜਾਂਦਾ। ਵੀ ਕਿਊਸਕ ਕਿੱਡਾ ਹੁੰਦਾ? ਫੁੱਟ ਇੱਕ ਸਾਈਡ ਨੂੰ, ਫੁੱਟ ਦੂਜੇ ਦੀ, ਫੁੱਟ ਹੀ ਉਹਦੀ ਡੂੰਘਾਈ। ਇੰਨਾ ਮੋਘਾ ਪੈਂਦਾ ਪਾਣੀ ਦਾ ਤੇ ਅਠਾਈ ਹਜ਼ਾਰ ਇੱਕ ਸਕਿੰਟ ਵਿੱਚ ਉਹ ਕੱਢ ਦਿੰਦਾ। ਵੀ ਕਿੰਨਾ ਪਾਣੀ ਜਿਹੜਾ ਉਹ ਛੱਡਿਆ ਜਾ ਰਿਹਾ ਤੇ ਸਾਰਾ ਪਾਣੀ ਆਪਣੇ ਆ ਰਿਹਾ। ਤੇ ਇਸੇ ਕਰਕੇ ਆ ਵੀ ਜਿਵੇਂ ਭਾਨੇਵਾਲ ਤੋਂ ਲੈ ਕੇ ਧੱਕਾ ਬਸਤੀ ਤੱਕ ਜਿਹੜਾ ਆਰਜੀ ਬੰਨ ਉਹਨਾਂ ਬਣਾਇਆ ਹੋਇਆ ਸੀ, ਉਹ ਵੀ ਟੁੱਟ ਚੁੱਕਾ। ਤੇ ਆਪਾਂ ਆਪਣੇ ਬੰਨ ਤੇ ਪੂਰਾ ਪਹਿਰਾ ਦੇਈਏ, ਜਿੱਥੇ ਮਿੱਟੀ ਦੀ ਲੋੜ ਆ ਮਿੱਟੀ ਪਾ ਦਈਏ, ਪਰ ਪਹਿਰਾ ਦੇਣ ਦੀ ਹੀ ਲੋੜ ਹੈ। ਜਦੋਂ ਵੀ ਆਪਾਂ ਨੂੰ ਪਤਾ ਲੱਗਦਾ ਵੀ ਇੱਥੋਂ ਵੀ ਜਾਣੀ ਕਿ ਖੁਰਦਾ ਵਾ ਬੰਨ, ਤੇ ਉਹਨੂੰ ਆਪਾਂ ਬਣਾ ਲਈਏ। ਸੋ ਸਾਰਿਆਂ ਨੂੰ ਅਪੀਲ ਕਰਦੇ ਆ ਭਾਈ, ਸਾਰੇ ਜਾਣੇ ਜਿੱਥੇ ਆਪਾਂ ਦਿਨੇ ਪਹਿਰਾ ਲਾਉਣਾ ਹੈ, ਦਿਨੇ ਆ ਕੇ ਵੇਖਦੇ ਆ, ਉੱਥੇ ਆਪਾਂ ਰਾਤ ਵੇਲੇ ਵੀ ਪਹਿਰਾ ਦੇਈਏ ਤਾਂ ਜੋ ਆਪਣਾ ਬਚਾਅ ਹੋ ਸਕੇ। ਮੰਡ ਵਾਲੀਆਂ ਆਪਣੀਆਂ ਫਸਲਾਂ ਤੇ ਮਰ ਚੁੱਕੀਆਂ ਵਾ, ਪਰ ਜਿਹੜੀਆਂ ਆਪਣੇ ਬੰਨੇ ਵਾਲੀਆਂ ਫਸਲਾਂ ਉਹਨਾਂ ਦਾ ਆਪਾਂ ਬਚਾਅ ਕਰ ਸਕਦੇ ਆ ਜੇ ਆਪਾਂ ਜਾਗਰਤ ਹੋ ਕੇ ਪਹਿਰਾ ਦੇਵਾਂਗੇ। ਸੋ ਇਹ ਬੇਨਤੀ ਜ਼ਰੂਰ ਪ੍ਰਵਾਨ ਕਰੋ। ਸੋ ਨੌਜਵਾਨ ਵੀਰ ਜਿਹੜੇ ਪੂਰਾ ਪ੍ਰਬੰਧ ਕਰ ਵੀ ਰਹੇ ਆ ਤੇ ਆਪਾਂ ਵੀ ਨਾਲ ਸਹਿਯੋਗ ਕਰਨਾ। ਉੱਥੇ ਜਿੱਥੇ ਪੰਚਾਇਤ ਮੈਂਬਰ ਸਾਹਿਬ ਵੀ ਪਹੁੰਚੇ ਆ, ਸੋ ਕੋਸ਼ਿਸ਼ ਕਰ ਰਹੇ ਆ ਸਾਰੇ ਜਾਣੇ ਰਲ ਮਿਲ ਕੇ ਆਪਾਂ ਭੈਣ ਭਰਾਵਾਂ ਨੇ ਵੀ ਆਪਣਾ ਬਚਾਅ ਜ਼ਰੂਰ ਕਰੀਏ ਸਾਰੇ ਜਾਣੇ, ਕਿਉਂਕਿ ਪਾਣੀ ਜਿਹੜਾ ਇਹ ਵੱਧ ਰਿਹਾ, ਇਹਦੇ ਨਾਲ ਕੋਈ ਆਪਾਂ ਖਿਲਵਾੜ ਤਾਂ ਕਰ ਨਹੀਂ ਸਕਦੇ। ਇਹ ਤਾਂ ਉਹ ਤਾਂ ਕੁਦਰਤ ਦੀ ਮਰਜ਼ੀ ਆ, ਠੀਕ ਹੈ ਨਾ, ਜੋ ਕੁਦਰਤ ਦਾ ਕੰਮ ਆ ਉਹ ਤੇ ਉਹ ਕਰ ਰਿਹਾ, ਤੇ ਆਪਾਂ ਆਪਣਾ ਪ੍ਰਬੰਧ ਜ਼ਰੂਰ ਕਰੀਏ। ਇਹ ਬੇਨਤੀ ਪ੍ਰਵਾਨ ਕਰੋ। ਵਾਹਿ
ਤਰਸੇਮ ਸਿੰਘ ਜੀ, ਇੱਕ ਗੱਲ ਦਾ ਹੋਰ ਸਾਨੂੰ ਜਵਾਬ ਦਿਓ ਵੀ ਇਹ ਜਿਹੜਾ ਆਪਣੇ ਪਿੰਡਾਂ ਨੂੰ ਜਾਂ ਮੰਡ ਖੇਤਰ ਨੂੰ ਇਸ ਮੌਕੇ ਜ਼ਿਆਦਾ ਹੜ੍ਹ ਦੀ ਮਾਰ ਥੱਲੇ ਆਉਣ ਦਾ ਖਤਰਾ ਹੈਗਾ, ਉਹ ਚਿੱਟੀ ਵੇਈ ਤੋਂ ਆ ਕਿ ਆਪਣੇ ਸਤਲੁਜ ਦਰਿਆ ਤੋਂ ਆ?
ਕਿਉਂਕਿ ਆਪਣੇ ਕੋਲ ਹੁਣ ਦੇ ਇਦਾਂ ਵੀ ਸਤਲੁਜ ਦਰਿਆ ਤੇ ਜਿਹੜਾ ਉਹ ਤੇ ਪਾਣੀ ਆ ਰਿਹਾ, ਤੇ ਆਪਣੇ ਕੋਲ ਚਿੱਟੀ ਵੇਈਂ ਦਾ ਪਾਣੀ ਹੁਣ ਪਿੱਛੋਂ ਆ ਰਿਹਾ, ਨਸਰਾਲਾ ਚੋਕ ਜਿਹੜਾ ਉਹ ਪਾਣੀ ਇਹਦੇ ਵਿੱਚ ਪਾ ਦਿੱਤਾ ਗਿਆ ਆ, ਕਿਉਂਕਿ ਪਿੱਛੇ ਜਿਹੜਾ ਪਾਣੀ ਮੀਂਹ ਪੈ ਰਿਹਾ ਆ। ਮੈਂ ਅੱਗੇ ਸੁਣਿਆ ਸੀਗਾ ਵੀ ਵੀ ਬੱਦਲ ਫਟਨੇ ਆ, ਕਹਿੰਦੇ ਜਲੰਧਰ ਵੀ ਬੱਦਲ ਫਟ ਜਾਣਾ ਜੀ, ਲੁਧਿਆਣੇ ਫਟ ਜਾਣਾ, ਅੰਮ੍ਰਿਤਸਰ ਫਟ ਜਾਣਾ। ਮੈਂ ਕਹਿੰਦਾ ਫਟਣ ਤੋਂ ਬਗੈਰ ਹੀ ਇੰਨਾ ਕੰਮ ਆ, ਤੇ ਜੇ ਫਟ ਗਿਆ ਤਾਂ ਫਿਰ ਕੀ ਬਣੂਗਾ?
ਪਾਣੀ ਮੇਰਾ ਖਿਆਲ ਹੈ ਕਿ ਦੋਨਾਂ ਏਰੀਆ ਵੀ ਇਹ ਨਹੀਂ ਕਹਿ ਸਕਦਾ ਵੀ ਸਾਡੇ ਪਾਣੀ ਨਹੀਂ ਆਇਆ। ਉਹਨਾਂ 'ਚ ਪਾਣੀ ਹੜ੍ਹ ਆਇਆ ਹੋਇਆ ਹੀ ਆ, ਉਹਨਾਂ ਦੇ ਸਾਰਿਆਂ ਦੇ ਪਾਣੀ ਆਇਆ ਹੋਇਆ ਆ। ਸਾਰਾ ਪਾਣੀ ਜਿਹੜਾ ਇਹ ਨਿਵਾਣ ਵਾਲੇ ਪਾਸੇ ਨੂੰ ਹੀ ਆਉਣਾ, ਸਾਰਾ ਪਾਣੀ ਆਪਣੇ ਹੀ ਪਹੁੰਚ ਰਿਹਾ ਵਾ। ਇੱਥੋਂ ਹੀ ਗਾਂਹ ਐਕਸਪੋਰਟ ਹੋਣਾ ਹੈ, ਗਾਂਹ ਪਾਕਿਸਤਾਨ ਵੱਲ ਨੂੰ ਨਿਕਲਦਾ ਹੈ। ਸੋ ਇਸੇ ਕਰਕੇ ਆਪਾਂ ਪ੍ਰਬੰਧ ਕਰੀਏ, ਆਪਾਂ ਅਖੀਰ ਤੇ ਹੀ ਬੈਠੇ ਆ ਤੇ ਆਪਾਂ ਪ੍ਰਬੰਧ ਕਰਨਾ ਆਪਣੇ ਬੰਨਾਂ ਦਾ। ਤੇ ਹਾਂਜੀ, ਉਧਰ ਜਿੱਦਾਂ ਸਦੂਪੁਰ ਤੋਂ ਆਪਾਂ ਲੋਹੀਆਂ ਨੂੰ ਆਉਂਦੇ ਆ, ਕਾਸ਼ਮਲੀ ਵਾਲੀ ਜਗ੍ਹਾ ਜਿਹੜੀ ਆ, ਉਹਦੇ ਲਾਗੇ ਪੁਲੀ ਪੂਰੇ ਜ਼ੋਰਾਂ ਨਾਲ ਵਗ ਰਹੀ ਆ। ਉਹ ਜਿਹੜੇ ਨਾਲ ਦੇ ਟੋਏ ਭਰ ਚੁੱਕੇ ਆ ਤੇ ਮੇਰਾ ਖਿਆਲ ਆ ਜਿਹੜੇ ਲੋਹੀਆਂ ਸ਼ਮ- ਸ਼ਮਸ਼ਾਨ ਘਾਟ ਦੇ ਕੋਲ ਆ ਟੋਏ ਆ, ਉਹ ਵੀ ਭਰ ਜਾਣੇ ਆ। ਫਿਰ ਮੈਨੂੰ ਉੱਥੇ ਸ਼ੱਕ ਪੈਂਦੀ ਆ ਵੀ ਜਿੱਥੇ ਸ਼ਿੰਗਾਰਾ ਸਿੰਘ ਦੀ ਹਵੇਲੀ ਆ, ਉੱਥੇ ਝੋਨੇ 'ਚ ਪਾਣੀ ਜਾਣ ਕੇ ਪੂਰਾ ਪਾਇਆ ਹੋਇਆ ਆਇਆ ਹੋਇਆ ਵਾ ਉੱਥੇ, ਤੇ ਉੱਥੋਂ ਸੜਕ ਉਹਨੇ ਕ੍ਰਾਸ ਕਰ ਜਾਣੀ ਆ। ਇਸ ਕਰਕੇ ਸਾਰਾ ਪਾਣੀ ਆਪਣੇ ਆ ਰਿਹਾ ਉਧਰੋਂ। ਤੇ ਦੂਸਰੇ ਬੰਨੇ ਜਿਹੜਾ ਆਪਣੇ ਇਧਰੋਂ ਆਉਣਾ ਵਾ, ਸਦੂਪੁਰ ਦੇ ਦੂਏ ਬੰਨੇ ਤੋਂ ਬੰਨ ਵਾਲੀ ਸਾਈਡ ਤੋਂ ਵਗਦਾ ਵਾ ਪਾਣੀ, ਉਹ ਪਾਣੀ ਆਪਣੇ ਵੱਲ ਹੌਲੀ ਹੌਲੀ ਉਹ ਪਹੁੰਚ ਜਾਣਾ। ਇਸ ਕਰਕੇ ਆਪਾਂ ਉਧਰਲੇ ਪਾਣੀ ਦਾ ਇੰਨਾ ਨਹੀਂ, ਜਿਹੜਾ ਵੀ ਆਪ ਨੂੰ ਆਊਗਾ ਖੇਤਾਂ ਰਾਹੀਂ ਆਉਣਾ ਆ। ਤੇ ਆਹ ਜਿਹੜਾ ਇਧਰਲਾ ਵਾ, ਇਹ ਜ਼ਿਆਦਾ ਪਾਣੀ ਹੈ ਤੇ ਇਹਨੂੰ ਆਪਾਂ ਰੋਕ ਲਈਏ, ਖਿਆਲ ਕਰੀਏ, ਸਾਰੇ ਜਾਣੇ ਪਹੁੰਚੋ, ਇਹ ਬੇਨਤੀ ਪ੍ਰਵਾਨ ਕਰਨੀ ਜੀ।